ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ।
ਕੀ ਹਾਲ ਆ ਬਾਈ?
ਠੀਕ ਹੈ, ਠੀਕ ਹੈ, ਵਧੀਆ।
ਚੱਲ ਗਏ ਫਿਰ ਆਪਾਂ ਕਿੱਥੇ ਚੱਲੀਏ?
ਚੱਲਦੇ ਆਂ। ਮੈਂ ਤੈਨੂੰ ਐਂ ਕਹਿੰਦਾ ਸੀ, ਘਰੇ ਦੱਸਿਆ ਹੈ ਨਾ?
ਘਰੇ ਤਾਂ ਮੈਂ ਦੱਸਿਆ ਸਾਰਿਆਂ ਨੂੰ।
ਚੱਲ ਵਧੀਆ ਕੀਤਾ।
ਹਾਂ। ਹੁਣ ਤੂੰ ਐਂ ਦੇਖ
ਹੁਣ ਕਈ ਥਾਵਾਂ ਤੇ ਤਾਂ ਮੈਂ ਵੀ ਫੀਲਡਿੰਗ ਲਾਤੀ ਉਹਦੀ, ਠੀਕ ਹੈ, ਕਿਸੇ ਪਾਸੇ ਜਾਣ ਨਹੀਂ ਦਿੰਦੇ। ਮਾਮੇ ਦਾ ਵੀ ਮੈਂ ਪਤਾ ਕਰ ਲਿਆ, ਠੀਕ ਹੈ, ਆਪਣੇ ਉੱਥੇ ਨਾਨਕੇ ਜਿੱਥੇ ਹੈਗੇ ਆ, ਉੱਥੇ ਹੈ ਨਹੀਂਗਾ ਉਹ, ਉੱਥੋਂ ਭੱਜਿਆ ਪਿਆ।
ਦੇਖ ਬਈ ਹੁਣ।
ਜੀ ਚਾਹ ਲਿਆਵਾਂ ਤੁਹਾਡੇ ਲਈ? ਚਾਹ ਲਿਆਵਾਂ ਤੁਹਾਡੇ ਲਈ ਜੀ?
ਪ੍ਰਵੀਨ, ਕਿਵੇਂ ਹੋ?
ਲੈ, ਕਿੱਧਰ ਸੁਰਤੀ ਲਾ ਰੱਖੀ ਆ ਤੁਸੀਂ ਨੇ? ਕਦੋਂ ਦੀ ਬੁਲਾਈ ਜਾਨੀ ਆ।
ਉਹ ਬਸ ਉਹ ਬਸ ਕੋਈ ਗੱਲ ਨਹੀਂ, ਹੋਰ ਸੁਣਾ, ਠੀਕ ਹੈ?
ਤੁਹਾਡੇ ਘਰ ਵਾਲੀ ਆ ਮੈਂ, ਤੇ ਮੈਨੂੰ ਪਤਾ ਤੁਹਾਡਾ ਕਦੋਂ ਦਿਮਾਗ ਕਿੱਧਰ ਲੱਗਿਆ ਹੁੰਦਾ। ਗੱਲ ਦੱਸੋ ਕੀ ਆ? ਕਿਸੇ ਗੱਲ ਨੂੰ ਲੈ ਕੇ ਟੈਨਸ਼ਨ ਆ?
ਗੱਲ ਤਾਂ ਤੈਨੂੰ ਵੀ ਪਤਾ ਪ੍ਰਵੀਨ, ਹਮ, ਮਨਿੰਦਰ ਬਾਰੇ ਸੋਚ ਰਿਹਾ ਸੀ ਮੈਂ ਕੁਛ।
ਮਨਿੰਦਰ ਬਾਰੇ ਕੀ ਸੋਚ ਰਹੇ ਹੋ?
ਤੈਨੂੰ ਵੀ ਪਤਾ ਹਨਾ ਵੀ ਮੈਂ ਭੈਣ ਦਾ ਕਿੰਨਾ ਕਰਦਾ ਸੀਗਾ, ਬਸ ਥੋੜੀ ਮੋਟੀ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਨਾ।
ਕਰਦਾ ਸੀਗਾ? ਕਿਉਂ, ਹੁਣ ਨਹੀਂ ਕਰਦੇ?
ਕਰਦਾਂਗਾ, ਹੁਣ ਵੀ ਤਾਂ ਬਹੁਤ ਜ਼ਿਆਦਾ ਕਰਦਾਂਗਾ। ਹਮ, ਬਸ ਮੈਂ
ਤੁਸੀਂ ਮੈਨੂੰ ਖੁੱਲ ਕੇ ਗੱਲ ਦੱਸੋ, ਤੁਹਾਡੇ ਦਿਲ ਦਿਮਾਗ 'ਚ ਚੱਲ ਕੀ ਰਿਹਾ ਪਹਿਲਾਂ ਤਾਂ। ਚੱਲ ਛੱਡੋ, ਮੈਨੂੰ ਇਹ ਦੱਸੋ, ਤੁਸੀਂ ਮਨਿੰਦਰ ਨੂੰ ਮਿਲਿਆ ਏ?
ਮੈਂ ਹਜੇ ਨਹੀਂ ਮਿਲ ਕੇ ਆਇਆ ਮੈਂ।
ਕਿਉਂ?
ਮੈਂ ਕਿਵੇਂ ਜਾਵਾਂ, ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਆ।
ਹੱਦ ਕਰੀ ਜਾਂਦੇ ਹੋ। ਤਿੰਨ ਦਿਨਾਂ ਬਾਅਦ ਵਿਚਾਰੀ ਉਹ ਘਰੇ ਆਈ ਆ, ਤੁਸੀਂ ਉਹਦਾ ਹਾਲ ਤੱਕ ਨਹੀਂ ਪੁੱਛਿਆ ਵੀ ਕਿਵੇਂ ਆ ਕਿਵੇਂ ਨਾ। ਤੇ ਤੁਹਾਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਕਿ ਉਹਨੂੰ ਕਿਡਨੈਪ ਕਰ ਲਿਆ ਸੀਗਾ। ਤੇ ਤੁਹਾਨੂੰ ਸ਼ਰਮ ਕਿਸ ਗੱਲ ਦੀ ਫਿਰ?
ਮੈਨੂੰ ਸਾਰਾ ਪਤਾ। ਕੀ ਕਰਾਂ ਯਾਰ ਪ੍ਰਵੀਨ, ਸਮਝ ਪਤਾ ਮੈਨੂੰ ਕਿਉਂ ਨਹੀਂ ਆ ਰਹੀ ਵੀ ਮੈਨੂੰ ਪਤਾ ਨਹੀਂ ਲੱਗਿਆ ਨਾ ਮੇਰੀ ਭੈਣ ਕਿੱਥੇ ਸੀ ਤਿੰਨ ਦਿਨ, ਕਿਹੜੇ ਹਾਲਾਤਾਂ ਦੇ ਵਿੱਚ ਸੀ। ਮੈਂ ਉਹਦਾ ਸਕਾ ਭਾਈ ਹੋ ਕੇ ਵੀ ਉਹਦੇ ਲਈ ਮੈਂ ਕੁਝ ਨਹੀਂ ਕਰ ਸਕਿਆ ਹਨਾ। ਬਸ ਮੈਨੂੰ ਇਸ ਗੱਲ ਦੀ ਸ਼ਰਮ ਜਿਹੀ ਆ ਰਹੀ, ਮੈਂ ਭੈਣ ਮੂਹਰੇ ਕਿਵੇਂ ਜਾਵਾਂ।
ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮਨਿੰਦਰ ਮਚਿਓਰ ਆ, ਸਮਝਦਾਰ ਆ, ਉਹ ਨਿਆਣੀ ਥੋੜੀ ਆ ਕਿ ਤੁਹਾਨੂੰ ਨਹੀਂ ਸਮਝੂਗੀ। ਇੰਨਾ ਕੁ ਤਾਂ ਉਹਨੂੰ ਵੀ ਪਤੀ ਆ ਨਾ ਵੀ ਤੁਸੀਂ ਉਹਦੇ ਲਈ ਕੀ ਕੁਛ ਕੀਤਾ ਹੁਣ ਤੱਕ। ਐਵੇਂ ਨਾ ਬੇਫਾਲਤੂ ਦੀਆਂ ਗੱਲਾਂ ਦਾ ਲੋਡ ਪਾਇਆ ਕਰੋ ਦਿਮਾਗ ਤੇ। ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਜਾਓ, ਨਾਲੇ ਮਾੜੀ ਮੋਟੀ ਆਪਣੇ ਦਿਲ ਦੀ ਗੱਲ ਕਰੋ, ਨਾਲੇ ਉਹਨੂੰ ਵੀ ਪੁੱਛੋ ਵੀ ਕਿਵੇਂ ਆ, ਠੀਕ ਹੈ ਤੂੰ। ਉਹਨੂੰ ਹੌਸਲਾ ਦਿਓ, ਨਾ ਕਿ ਇਹ ਚੁੱਪ ਕਰਕੇ ਤੁਸੀਂ ਇੱਧਰਲੇ ਕਮਰੇ 'ਚ ਬੈਠ ਜਾਓ।
ਚੱਲ ਪ੍ਰਵੀਨ, ਤੇ ਤੂੰ ਕਹਿੰਦਾ ਤਾਂ ਮੈਂ ਜਾ ਆਉਣਾ। ਪਹਿਲਾਂ ਤੂੰ ਮੈਨੂੰ ਐਂ ਦੱਸ, ਤੁਸੀਂ ਠੀਕ ਹੋ ਹੁਣ?
ਮੈਂ ਤਾਂ ਠੀਕ ਹੈ, ਮੈਨੂੰ ਤਾਂ ਕੀ ਹੋਣਾ ਸੀ, ਬਸ ਮਨਿੰਦਰ ਦੀ ਟੈਨਸ਼ਨ ਲਈ ਗਈ ਮੈਂ ਤਾਂ। ਪਰ ਤੁਸੀਂ ਇਹ ਦੇਖੋ, ਕਿੱਕਰ ਕਿੰਨਾ ਗੰਦਾ ਬੰਦਾ ਹਨਾ ਯਾਰ, ਇੰਨਾ ਨੀਚੇ ਗਿਰ ਜੂਗਾ ਮੈਂ ਨਹੀਂ ਸੀ ਕਦੇ ਵੀ ਸੋਚਿਆ। ਵੀ ਘੱਟੋ ਘੱਟ ਤੂੰ ਇੰਨਾ ਤਾਂ ਸ਼ਰਮ ਕਰ ਲੈ, ਤੇਰੇ ਖੁਦ ਦੇ ਦੋ ਕੁੜੀਆਂ ਨੇ, ਤੇ ਮਨਿੰਦਰ ਨੂੰ ਕਿਸ ਹੱਕ ਨਾਲ ਵਿਆਹ ਲਈ ਕਹਿੰਦਾ ਉਹ? ਮੇਰਾ ਤਾਂ ਐਂ ਦਿਲ ਕਰਦਾ ਜੇ ਮੈਨੂੰ ਕਿਤੇ ਮਿਲ ਜਾਵੇ ਨਾ, ਉਹਦਾ ਚੰਗੀ ਜਲੂਸ ਕੱਢਾਂ। ਆਪਾਂ ਥਾਣੇ ਰਿਪੋਰਟ ਲਿਖਾਵਾਂਗੇ ਇਹਦੇ ਖਿਲਾਫ। ਅੱਜ ਆਹ ਕੁਛ ਕੀਤਾ, ਉਹ ਤਾਂ ਇਹ ਸਮਝੋ ਕਿ ਆਪਣੇ ਕਰਮ ਚੰਗੇ ਨੇ ਤੇ ਮਨਿੰਦਰ ਦੇ ਕਰਮ ਚੰਗੇ ਨੇ ਜਿਹੜੇ ਇੱਥੋਂ ਭੱਜਿਆ ਹੀ ਨਹੀਂ। ਇਹੋ ਜਿਹੇ ਬੰਦੇ ਦਾ ਕੀ ਪਤਾ ਕੀ ਕੁਛ ਕਰ ਦੇਵੇ ਕੁੜੀ ਨਾਲ। ਜੇ ਸੱਚ ਪੁੱਛੋ ਨਾ, ਮੈਨੂੰ ਤਾਂ ਹਜੇ ਵੀ ਡਰ ਲੱਗੀ ਜਾਂਦਾ ਕਿਤੇ ਮਨਿੰਦਰ ਆਪਣੇ ਤੋਂ ਕੁਛ ਲੁਕੋ ਤਾਂ ਨਹੀਂ ਰਹੀ।
ਉਹਨੇ ਕਿਤੇ ਕੁੜੀ ਨਾਲ ਕੁਛ ਕਰਨਾ ਦਿੱਤਾ ਹੋਵੇ ਪੁੱਠਾ ਸਿੱਧਾ।
ਪ੍ਰਵੀਨ, ਦੇਖ ਮੇਰੀ ਗੱਲ ਸੁਣ, ਇਹ ਤੂੰ ਪੁੱਛੀ ਉਹਨੂੰ, ਠੀਕ ਹੈ, ਪਿਆਰ ਨਾਲ, ਠੀਕ ਹੈ?
ਮੈਂ ਤਾਂ ਪੁੱਛਿਆ ਸੀ, ਮੈਨੂੰ ਤਾਂ ਕਹਿੰਦੀ ਕੁਛ ਵੀ ਨਹੀਂ ਇਦਾਂ ਦਾ ਕਿਹਾ ਉਹਨੇ, ਪਰ ਵਿਆਹ ਨੂੰ ਤਾਂ ਉਹਨੇ ਬਹੁਤ ਜ਼ਿਆਦਾ ਉਹਦੇ ਨਾਲ ਧੱਕਾ ਕੀਤਾ।
ਬਾਕੀ ਮੈਂ
ਪਰ ਵਿਆਹ ਵੀ ਉਹਨੂੰ ਘੱਟੋ ਘੱਟ ਬੰਦਾ ਉਮਰ ਦਾ ਲਿਹਾਜ਼ ਹੀ ਕਰ ਲਵੇ।
ਪ੍ਰਵੀਨ ਦੇਖ, ਜੇ ਕਿੱਕਰ ਸੋ ਏਦਾਂ ਕਰ ਸਕਦਾ ਨਾ, ਤਾਂ ਮੈਨੂੰ ਮੇਰੀ ਭੈਣ ਤੇ ਰੱਬ ਜਿੰਨਾ ਵਿਸ਼ਵਾਸ ਆ। ਪ੍ਰਵੀਨ, ਮੈਂ ਹੁਣ ਬਹੁਤ ਚੁੱਪ ਰਹਿ ਲਿਆ। ਰਹੀ ਗੱਲ ਕਿੱਕਰ ਸੌ ਦੀ, ਮੇਰਾ ਤਾਂ ਜੀ ਐਂ ਕਰਦਾ ਜਿੱਥੇ ਮੈਨੂੰ ਮਿਲ ਜਾਣਾ ਉਹਦੇ ਮੈਂ ਡੱਕਰੇ ਕਰਦਾ। ਮੈਨੂੰ ਤਾਂ ਬਸ ਬਾਪੂ ਹੋਰਾਂ ਨੇ ਚੁੱਪ ਕਰਾ ਕੇ ਰੱਖਿਆ ਹੋਇਆ ਸੀ, ਪਰ ਹੁਣ ਮੈਂ ਇਹਨਾਂ ਦੀਆਂ ਗੱਲਾਂ ਤੇ ਨਹੀਂ ਰਹਿੰਦਾ। ਜਿੱਥੇ ਮੈਨੂੰ ਮਿਲ ਗਿਆ ਨਾ, ਮੇਰਾ ਤਾਂ ਜੀ ਕਰਦਾ ਵੱਢਦਾ ਉਹਨੂੰ।
ਸਮਝ ਸਕਦੀ ਹਾਂ ਮੈਂ ਤੁਹਾਡੇ ਦਿਲ ਤੇ ਕੀ ਬੀਤ ਰਹੀ ਹੈ, ਪਰ ਹੁਣ ਆਪਾਂ ਕਰੀਏ ਵੀ ਕੀ? ਨਾ ਚਾਹੁੰਦੇ ਹੋਏ ਵੀ ਕੁਛ ਨਹੀਂ ਕਰ ਸਕਦੇ ਹੈਗੇ। ਐਂ ਕਰਦੇ ਹਾਂ, ਇੱਕ ਵਾਰੀ ਆਪਾਂ ਮੰਮੀ ਨਾਲ ਵੀ ਗੱਲ ਕਰ ਦਿਆਂਗੇ, ਕਿਉਂਕਿ ਆਪਾਂ ਕੋਈ ਸਟੈਪ ਚੱਕ ਲਈਏ, ਬਾਅਦ ਦੇ ਵਿੱਚ ਕੋਈ ਉਨੀ ਨਿੱਕੀ ਗੱਲਬਾਤ ਹੋ ਜਾਏ, ਫਿਰ ਵੀ ਔਖਾ ਹੋ ਜਾਊਗਾ। ਪਹਿਲਾਂ ਤਾਂ ਤੁਸੀਂ ਸ਼ਾਂਤ ਹੋਵੋ ਤੇ ਮਨਿੰਦਰ ਨੂੰ ਮਿਲੋ ਜਾ ਕੇ।
ਠੀਕ ਹੈ, ਚੱਲ ਤੂੰ ਮੰਮਾ ਨਾਲ ਗੱਲ ਕਰ ਲੈ, ਠੀਕ ਹੈ? ਮੈਂ ਮਨਿੰਦਰ ਨੂੰ ਮਿਲਦਾ।
ਹਾਂ।
ਆ ਗਿਆ ਭੇਜਾ?
ਆਏ ਨਹੀਂ ਭੇਜਾ।
ਕਿਉਂ ਤਾਂ ਕਹਿੰਦੇ ਆਉਣਾ ਫੋਨ ਲੈ ਕੇ ਆ ਕੇ?
ਮੈਂ ਤਾਂ ਆਪ ਆਈ ਸੋਚੀ ਜਾਂਦੀ ਸੀਗੀ, ਮੈਂ ਕਿਹਾ ਭੇਜਾ ਕਹਿੰਦਾ ਸੀ ਮੈਂ ਤੁਹਾਡੀ ਗੱਲ ਕਰਾ ਕੇ ਜਾਨਾਗਾ, ਮੈਂ ਕਿਹਾ ਨਾ ਭੇਜਾ ਆਏਗਾ ਨਾ ਕਿੱਕਰ ਸਿੰਘ ਨੇ ਫੋਨ ਲਾਇਆਗਾ।
ਜਿਹੜੀ ਗੱਲ ਮੈਂ ਕਹਿਣੀ ਹੈ ਨਾ, ਉਹ ਭੈਣ ਜੀ ਤੂੰ ਮੰਨਦੀ ਨਹੀਂ।
ਮੰਨਦੀ ਤਾਂ ਹੈਗੀ ਹੈਗੀ, ਮੰਨਦੀ ਤਾਂ ਕਿਉਂ ਨਹੀਂ ਗੀ, ਮੰਨੀ ਜਾਂਦੀ ਮੈਂ ਤਾਂ। ਮੈਂ ਕਿਹਾ ਵੀ ਚੱਲ ਉੱਥੇ ਲੇਟ ਫੇਟ ਵੀ ਹੋ ਸਕਦੇ ਹੈਗੇ, ਪਾਣੀ ਤਾਂ ਨਹੀਂ ਥਾਂ ਥਾਂ ਫਿਰਦਾ, ਰਸਤਾ ਲੰਘਣ ਲੰਘਣ ਨੂੰ ਵੀ ਨਹੀਂ ਹੁੰਦਾ ਗਾ।
ਓਹੋ, ਚੱਲ ਰਸਤਾ ਤਾਂ ਨਹੀਂ ਲੰਘਣ ਨੂੰ, ਪਾਣੀ ਥਾਂ ਥਾਂ ਫਿਰਦਾ ਹੈ, ਪਰ ਫੋਨ ਤਾਂ ਸਭ ਦੀਆਂ ਜੇਬਾਂ ਵਿੱਚ ਹੈ। ਜੇ ਆਪ ਦਾ ਫੋਨ ਨਹੀਂ ਚੱਲਦਾ, ਆਪਾਂ ਕਿਸੇ ਤੋਂ ਤਾਂ ਫੋਨ ਕਰਕੇ ਕਹਿ ਸਕਦੇ ਆਂ।
ਆਏ ਤਾਂ ਮੈਨੂੰ ਪਤਾ ਗਾ ਵੀ ਕਹਿ ਸਕਦੇ ਆ, ਫਿਰ ਜਦੋਂ ਉਹਦੇ ਕੋਲ ਕਿਸੇ ਦੀ ਮੋਬਾਈਲ 'ਚ ਨੰਬਰ ਹੀ ਨਹੀਂ ਹੋਣਾ, ਉਹਦਾ ਵੀ ਬੰਦ ਹੋ ਗਿਆ ਭੈਣੇ ਫੋਨ। ਮੈਂ ਤੈਨੂੰ ਅੱਗੇ ਵੀ ਕਹੀ ਜਾਂਦੀ ਭੈਣੇ, ਫੋਨ ਬੰਦ ਹੋ ਗਏ ਹੋਣੇ ਆ, ਹੁਣ ਤਿੰਨ ਚਾਰ ਦਿਨ ਹੋ ਗਏ ਤੁਰੇ ਫਿਰਦਿਆਂ ਨੂੰ।
ਗੱਲ ਸੁਣ, ਮੇਰਾ ਨੰਬਰ ਉਹਦੇ ਯਾਦ ਨਹੀਂ? ਘਰ ਦਾ ਨੰਬਰ ਉਹਦੇ ਯਾਦ ਨਹੀਂ ਹੈ?
ਹੁਣ ਕੀ ਪਤਾ ਭਾਈ ਉਹਦਾ ਯਾਦ ਆ ਕਿ ਨਾ, ਮੈਨੂੰ ਤਾਂ ਹੁਣ ਪਤਾ ਨਹੀਂਗਾ।
ਫਿਰ ਆ ਭੇਜੇ ਦੀ ਵੀ ਇੱਕੋ ਹੀ ਗੱਲ ਇਹਨਾਂ ਦੀ ਰਲੀ ਭੁਗਤ ਹੈ, ਤਾਂ ਹੀ ਭੇਜਾ ਨਹੀਂ ਆਇਆ। ਇਹ ਵੀ ਚਾਰ ਸੌ ਵੀਹ ਕਰਦਾ ਹੈ। ਜਾਣ ਕੇ ਆਇਆ ਸੀ ਇਹ ਤਾਂ ਭੇਤ ਲੈਣ ਵੀ ਦੇਖਾ ਭਲਾ ਮੈਨੂੰ ਕੀ ਬੋਲਦੀਆਂ।
ਆਪਾਂ ਤਾਂ ਬੁੜੀਆਂ ਨੇ ਕੀ ਬੋਲਣਾ ਭੇਜੇ ਨੂੰ, ਆਪਾਂ ਨੂੰ ਤਾਂ ਚੱਲ ਉਹੀ ਗੱਲ ਆ, ਮੈਂ ਤਾਂ ਆਇਆ ਨਹੀਂ ਸੀ, ਆਪਾਂ ਨੂੰ ਦੱਸ ਜਾਂਦਾ ਵੀ ਭਾਈ ਉਹ ਕਿਹੜੇ ਪਾਸੇ ਗਏ ਆ ਕਿਹੜੇ ਪਾਸੇ ਨਹੀਂ ਗਏਗੇ।
ਹਾਂ,
ਹੁਣ ਆਪਾਂ ਘਰੇ ਬੈਠੇ, ਹੁਣ ਆਪਾਂ ਨੂੰ ਕੀ ਪਤਾ ਵੀ ਕਿੱਧਰ ਨੂੰ ਗਏ ਆ ਉਹ। ਜੇ ਹੁਣ ਨੇੜੇ ਹੁੰਦੇ ਤਾਂ ਅੱਜ ਨੂੰ ਮੁੜ ਆਉਂਦੇ, ਪਰਸੋਂ ਦੇ ਗਏ ਹੈਗੇ, ਬਾਗੀ ਦੂਰ ਗਏ ਉਹ ਭੈਣੇ।
ਉਹ ਜਿਹੜਾ ਦੂਰ ਗਿਆ ਨਾ, ਸਭ ਪਤਾ ਮੈਨੂੰ। ਜਿਹੜੀਆਂ ਉਹ ਚਾਰ ਸੌ ਵੀਹ ਕਰਦਾ ਫਿਰਦਾ ਨਾ, ਇਹ ਬਸ ਠੀਕ ਹੈ।
ਚਾਰ ਸੌ ਵੀਹ ਤਾਂ ਕਿਹੜੀ ਕਰਦਾ ਗਾ ਭੈਣੇ, ਹੁਣ ਐਵੇਂ ਤੂੰ ਵੀ ਬਸ ਨਾ ਉਹ ਇੱਕ ਗੱਲ ਦੇ ਮਗਰ ਹੀ ਪਈ ਖੜੀ ਹੈਗੀ, ਚਾਰ ਸੌ ਵੀਹ ਕਰਦਾ ਗਾ।
ਨਹੀਂ, ਤੈਨੂੰ ਪੱਕਾ ਪਤਾ ਹੈ ਵੀ ਉਹ ਜਿੱਥੇ ਪਾਣੀ ਆ ਉੱਥੇ ਹੀ ਗਿਆ?
ਹੁਣ ਕੀ ਕਹਿ ਸਕਦੀ ਆ ਭਾਈ, ਮੈਂ ਤਾਂ ਦਿਮਾਗ ਤੋਂ ਬਾਹਰ ਹੋਈ ਗ- ਗੱਲ ਪਈ ਹੈਗੀ ਇਹ।
ਬਸ ਫਿਰ ਘਰੇ ਨਾ ਨਾ ਗੋਲੀਆਂ ਰੋੜ, ਤੂੰ ਘਰੇ ਸੱਚ ਮੰਨ ਕੇ ਚੱਲ ਵੀ ਹਾਂ ਭਾਈ ਮੇਰਾ ਪੁੱਤ ਬੈਠਤੀ ਹੈ, ਉਹ ਬਹਿਤਾ ਕਰਦਾ ਹੈ। ਕੀ ਪਤਾ ਕੀ ਗੱਲ ਹੈ, ਕਿੱਥੇ ਲੁਕਿਆ ਬੈਠਾ ਉਹ।
ਬਾਹਰ ਤਾਂ ਉਹਨੇ ਕੀ ਕਰਤੀਆਂ ਹੁਣ ਤਾਂ ਇਹ ਤੂੰ ਕੋਲੇ ਹੀ ਸੀ ਜਦੋਂ ਪੈਸਾ ਧੇਲੀ ਲੈ ਕੇ ਗਿਆ ਵੀ ਬੇਬੇ ਅਸੀਂ ਜਾਂਦੇ ਆ। ਹੁਣ ਮੈਨੂੰ ਕੀ ਪਤਾ ਕਿਸੇ ਦੇ ਮਨ ਦਾ ਭਾਈ ਕੀ ਕਰਦਾ ਫਿਰਦਾ ਗਾ। ਮੈਂ ਤਾਂ ਆਪ ਹੁਣ ਸਮਾਂ ਦੀ ਪਛਤਾਈ ਜਾਂਦੀ ਆ।
ਕੀ ਪਤਾ ਇਹ ਪੈਸੇ ਉਹਨੇ ਕਿਹਨੂੰ ਦੇਣੇ ਹੋਣੇ, ਇਹ ਕੀ ਪਤਾ, ਤੇ ਉਹ ਤੇ ਕੀ ਵਕਤ ਪਿਆ। ਹਾਂ
ਵਕਤ ਤਾਂ ਉਹਦਾ ਕੀ ਪੈਣਾ ਸੀਗਾ,
ਹਾਂ,
ਕੀ ਅੱਗੇ ਹੁਣ
ਉਹ ਸ਼ੌਂਕ ਨੂੰ ਫਿਰਦਾ ਹਨਾ।
ਸ਼ੌਂਕ ਨੂੰ ਤਾਂ ਕੀ ਫਿਰਦਾਗਾ, ਉਹਦੇ ਵੀ ਕੋਈ ਬਿਪਤਾ ਹੋਊਗੀ ਕੀ ਪਤਾ ਤਾਂ ਹੀ ਕਿਤੇ ਖੜ ਗਿਆ ਹੋਵੇ, ਕੋਈ ਮਸ਼ੀਨਰੀ ਵੀ ਖਰਾਬ ਹੋ ਸਕਦੀ ਹੈ ਭੈਣ ਜੀ।
ਇਹੋ ਜਿਹੇ ਲੰਡਰ ਬੰਦਿਆਂ ਤੇ ਵਿਪਤਾ ਹੀ ਪੈਂਦੀਆਂ ਹੁੰਦੀਆਂ, ਜੇ ਚੱਜ ਦਾ ਹੋਵੇ ਕਾਹਨੂੰ ਵਕਤ ਪਾਵੇ।
ਹਾਂ ਤਾਂ ਭੈਣ ਜੀ ਤੂੰ ਨਾ ਕਿਹਾ ਕਰ ਲੰਡਰ ਲੁੰਡਰ ਜਾਂ ਤਾਂ ਹੁਣ ਮੈਨੂੰ ਵੀ ਗੁੱਸਾ ਆਉਂਦਾ, ਮੈਂ ਉਹਦੀ ਮਾਂ ਗੀ, ਭਾਵੇਂ ਮੇਰਾ ਪੁੱਤ ਝੂਠਾ ਗਾ ਭਾਵੇਂ ਮੇਰਾ ਪੁੱਤ ਸੱਚਾ ਗਾ, ਪਰ ਮੈਨੂੰ ਗੁੱਸਾ ਆਉਂਦਾ ਜਦੋਂ ਤੂੰ ਹਾਈ ਜਿਹੀਆਂ ਗੱਲਾਂ ਬੋਲਦੀ ਆ।
ਅੱਛਾ, ਮੈਨੂੰ ਨਾ ਗੁੱਸਾ ਆਵੇ, ਦੋ ਮੇਰੀਆਂ ਦੋਤੀਆਂ ਬੈਠੀਆਂ, ਇੱਕ ਮੇਰੀ ਧੀ ਬੈਠੀ ਐ, ਉਹਨਾਂ ਦੀ ਤਾਂ ਉਹ ਸਾਰ ਨਹੀਂ ਲੈਂਦਾ, ਫਿਰਦਾ ਭੌਂਕਦਾ।
ਨਾ ਸਾਰ ਵਾਲੀ ਕਿਹੜੀ ਗੱਲ ਹੈਗੀ ਭੈਣ ਜੀ? ਹੈਂ, ਤੇਰੀਆਂ ਤਾਂ ਦੋਤੀਆਂ ਗਾ, ਮੇਰੀਆਂ ਪੋਤੀਆਂ ਗਾ, ਵਧੀਆ ਅਸੀਂ ਪੜ੍ਹਾਈ ਲਿਖਾਈ ਕਰਾਈ ਜੰਨੇ, ਖਾਣ ਪੈਣ ਨੂੰ ਦਿੰਨੇ ਆਗੇ, ਉਹ ਕਿਹੜਾ ਭੁੱਖੀਆਂ ਮਰਦੀਆਂ ਗਾ।
ਆ ਤਾਂ ਮੈਨੂੰ ਵੀ ਪਤਾ ਹੈ ਵੀ ਖਾਣ ਪੀਣ ਨੂੰ ਦਿੰਦੇ ਹੋ, ਪੜ੍ਹਾਈ ਲਿਖਾਈ ਲਾਉਣਾ। ਆ ਕੇ ਜਵਾਕਾਂ ਨੂੰ ਐ ਕਦੇ ਪੁੱਛਿਆ ਵੀ ਮੇਰੀਆਂ ਕੁੜੀਆਂ ਕਿੱਥੇ ਐ, ਜਾਂ ਜਵਾਕੜੀਆਂ ਵੀ ਦੇਖਦੀਆਂ ਵੀ ਸਾਡਾ ਪਿਓ ਆਇਆ ਨਹੀਂ, ਕਈ ਦਿਨ ਹੋ ਗਏ ਘਰੋਂ।
ਨਹੀਂ ਭੈਣ ਜੀ, ਮੈਂ ਕੀ ਦੱਸਾਂ ਕੁੜੀਆਂ ਦਾ ਵੀ, ਕੁੜੀਆਂ ਵੀ ਘੱਟ ਕਰਦੀਆਂ ਇਹਦਾ।
ਉਹ ਤਾਂ ਜਵਾਕੜੀਆਂ ਆਪ ਹੀ ਘੱਟ ਕਰਦੀਆਂ, ਜਿਹੋ ਜਿਹਾ ਆਪਾਂ ਬੱਚੇ ਨੂੰ ਮੋਹ ਪਿਆਰ ਕਰਾਂਗੇ ਨਾ ਤੇ ਉਹੋ ਜਿਹਾ ਹੀ ਬੱਚਾ ਕਰਦਾ ਹੁੰਦਾ ਹੈ।
ਹਾਂ, ਉਹਨਾਂ ਨੂੰ ਜਾਂ ਤਾਂ ਨਾਨੀ ਹੋਵੇ ਤੇ ਜਾਂ ਉਹਨਾਂ ਨੂੰ ਮਾਂ ਹੋਵੇ, ਉਹ ਤਾਂ ਕਿਤੇ ਚੱਜ ਨਾਲ ਮੈਨੂੰ ਵੀ ਨਹੀਂ ਬੁਲਾਉਂਦੀਆਂ।
ਹੈਂ
ਮਾਂ ਪਿਓ ਉਹੀ ਗੱਲ ਬਥੇਰਾ ਕਰਦਾ, ਹੁਣ ਉਹ ਕਿਹੜਾ ਕਰਦਾ ਨੀਗਾ, ਸਾਰੀ ਚੀਜ਼ ਉਹਨੂੰ ਖਾਣ ਪੈਣ ਨੂੰ ਲਿਆ ਕੇ ਦਿੰਦਾਗਾ।
ਅੱਛਾ, ਨਾ ਨਾਨੀ ਹੋਵੇ ਕਿ ਮਾਂ ਹੋਵੇ, ਭਾਈ ਅਸੀਂ ਤਾਂ ਪੂਰਾ ਲਾਡ ਪਿਆਰ ਕਰਦੀ ਆ ਮੈਂ ਤਾਂ, ਹੈਂ ਹਰ ਇੱਕ ਚੀਜ਼ ਲਿਆ ਕੇ ਦਿੰਦੀ ਆ ਉਹਨਾਂ ਨੂੰ।
ਹਾਂ, ਤੇ ਅਸੀਂ ਕਿਹੜਾ ਲਿਆ ਕੇ ਨਹੀਂ ਦਿੰਦੇ ਗੇ? ਸੁੱਖ ਨਾਲ ਕਾਹਦਾ ਘਾਟਾ ਗਾ ਸਾਡੇ ਘਰੇ, ਖਾਣ ਪੀਣ ਨੂੰ ਤਾਂ ਫਰਿੱਜ ਭਰਿਆ ਰਹਿੰਦਾ, ਪਹਿਨਾਂ ਨੂੰ ਉਹਨਾਂ ਨੂੰ ਤਾਂ ਸਾਰਾ ਦਿਨ ਚੜ੍ਹਦੇ ਤੇ ਚੜ੍ਹਦੇ ਲਿਆ ਕੇ ਦਿੰਨੇ ਗੇ ਅਸੀਂ।
ਉਹ ਮੈਨੂੰ ਪਤਾ ਹੀ ਹੈ ਜਿਹੜਾ ਤੁਸੀਂ ਚੜ੍ਹਦੇ ਚੜ੍ਹਦਾ ਲਿਆ ਕੇ ਦਿੰਦੇ ਆ, ਸਭ ਮੈਂ ਦੇਖਦੀ ਆ, ਖਾਣ ਪੀਣ ਵੀ ਮੈਂ ਦੇਖਦੀ ਆ, ਹੈਂ ਪਰ ਬੰਦਾ ਐਂ ਤਾਂ ਸੋਚ ਲੇ।
ਸੋਚੀ ਤਾਂ ਹੁਣ ਜਾਨੀ ਹੈਗੇ, ਹੁਣ ਉਹਨਾਂ ਮਾਰੇ ਅਸੀਂ ਫਿਰਦੇ ਆਂਗੇ, ਅਸੀਂ ਕਿਹੜਾ ਵਿਚਾਰੀਆਂ ਨੂੰ ਉਹੀ ਗੱਲ ਉਹ ਤਿਆਗੀਆਂ ਗਾ ਜਾਂ ਕੋਈ ਉਹ ਹੈਗਾ।
ਇਹ ਤਾਂ ਇੱਕ ਧੱਕੇ ਨਾਲ ਮੇਰੀ ਧੀ ਜੂਨ ਗੁਜ਼ਾਰਾ ਕਰੀ ਜਾਂਦੀ ਐ, ਪਰ ਤੁਸੀਂ ਕਿੱਥੇ ਪੱਬ ਲੱਗਣ ਦਿੰਦੇ ਹੋ?
ਪੱਬ ਲੱਗਣ ਨੂੰ ਭੈਣੇ ਕਿਤੇ ਨਹੀਂ ਅਸੀਂ ਉਹਨਾਂ ਨੂੰ ਕੁਛ ਆਖਿਆ, ਤੂੰ ਤਾਂ ਉਹੀ ਗੱਲ ਆਪਦੀਆਂ ਗੱਲਾਂ ਮੁੱਖ ਰੱਖਦੀ ਹੈਗੀ।
ਹਾਂ ਆਖਿਆ ਕੁਛ ਨਾ। ਹਾਂ, ਮੈਂ ਤਾਂ ਆਪ ਹੀ ਮੁੱਖ ਰੱਖਦੀ ਐ, ਜੇ ਮੈਂ ਕੋਈ ਚੱਜ ਦੀ ਗੱਲ ਕਹਿਨੀ ਆ ਤਾਂ ਤੁਹਾਨੂੰ ਭੈੜੀ ਲੱਗਦੀ ਐ, ਅਜੇ ਹਾਂ ਤੂੰ ਤਾਂ ਲੜਾਈ ਭਾਲਦੀ ਐ, ਫਿਰ ਉਦੋਂ ਲੜਾਈਆਂ ਜ਼ਿਆਦਾ ਆ ਜਾਂਦੀਆਂ ਤੁਹਾਡੇ।
ਵਾਹਿਗੁਰੂ ਵਾਹਿਗੁਰੂ, ਕੀ ਕਰ ਗਏ ਇਹਨਾਂ ਦਾ, ਇਹ ਤਾਂ ਨਾ ਬਸ ਮੇਰਾ ਖਹਿੜਾ ਨਹੀਂ ਛੱਡਦੀਆਂ। ਕਿਤੇ ਉਹ ਬਾਰੀ ਨਾ ਆ ਜਾਂਦੀ ਹੈ ਮੇਰੇ ਸਰਾਣੇ, ਕਿਤੇ ਮਾਂ ਆ ਜਾਂਦੀ ਹੈ, ਕਿਤੇ ਧੀ ਆ ਜਾਂਦੀ ਹੈਗੀ। ਇਹ ਤਾਂ ਆਖੇਂਗੀ ਕਹਿੰਦੀ ਬੁਰਕੀ ਨਹੀਂ ਪਾਉਣ ਦਿੰਦੀਆਂ ਰੋਟੀ ਦੀ ਮੂੰਹ 'ਚ, ਜੇ ਚਾਹ ਚੱਕ ਲੈਂਦੇ ਆ ਉਹ ਸੰਨ 'ਚ ਸਲਾ ਦਿੰਦੀਆਂ, ਜੇ ਰੋਟੀ ਚੱਕ ਲੈਂਦੇ ਆ ਉਹ ਬੁਰਕੀ ਡਾ ਦਿੰਦੀਆਂ ਗਾ।
ਹਜੇ ਤੱਕ ਨਹੀਂ ਆਇਆ।
ਕੀ ਹਾਲ ਆ ਬਾਈ?
ਠੀਕ ਹੈ ਠੀਕ ਹੈ, ਵਧੀਆ।
ਚੱਲ ਗਏ ਫਿਰ ਆਪਾਂ ਕਿੱਧਰ ਚੱਲੀਏ?
ਚੱਲਦੇ ਆਂ। ਮੈਂ ਤੈਨੂੰ ਐਂ ਕਹਿੰਦਾ ਸੀ, ਘਰੇ ਦੱਸਿਆ ਹੈ ਨਾ?
ਘਰੇ ਤਾਂ ਮੈਂ ਦੱਸਿਆ ਸਾਰਿਆਂ ਨੂੰ।
ਚੱਲ ਵਧੀਆ ਕੀਤਾ।
ਹਾਂ, ਹੁਣ ਤੂੰ ਐਂ ਦੇਖ
ਹੁਣ ਕਈ ਥਾਵਾਂ ਤੇ ਤਾਂ ਮੈਂ ਵੀ ਫੀਲਡਿੰਗ ਲਾਤੀ ਉਹਦੀ, ਠੀਕ ਹੈ, ਕਿਸੇ ਪਾਸੇ ਜਾਣ ਨਹੀਂ ਦਿੰਦੇ। ਮਾਮੇ ਦਾ ਵੀ ਮੈਂ ਪਤਾ ਕਰ ਲਿਆ, ਠੀਕ ਹੈ, ਆਪਣੇ ਉੱਥੇ ਨਾਨਕੇ ਜਿੱਥੇ ਹੈਗੇ ਆ ਉੱਥੇ ਹੈ ਨਹੀਂਗਾ ਉਹ, ਉੱਥੋਂ ਭੱਜਿਆ ਹੋਇਆ।
ਦੇਖ ਬਈ, ਉਹਨੂੰ ਆਪਾਂ ਲੱਭਣਾ ਤਾਂ ਹੈਗਾ। ਹੁਣ ਤੂੰ ਦੇਖ ਕਿੱਧਰ ਚੱਲਣਾ, ਮੈਂ ਤਾਂ ਤੇਰੇ ਲਈ ਤਿਆਰ ਹਾਂ।
ਇੱਕੋ ਇੱਕ ਹੱਲ ਆ ਬਸ, ਮੈਂ ਤੈਨੂੰ ਦੱਸਦੀ ਗੱਲ, ਜਦੋਂ ਗੁਰਭੇਜ ਮਿਲ ਗਿਆ ਆਪਾਂ ਨੂੰ ਮਾਮਾ ਮਿਲ ਜੂਗਾ, ਠੀਕ ਹੈ, ਉਹਦੇ ਨਾਲ ਹੀ ਆ ਮੈਨੂੰ ਪਤਾ, ਉਹ ਤੋਂ ਬਿਨਾਂ ਕਿਤੇ ਨਹੀਂ ਜਾਂਦਾ ਉਹ।
ਹੁਣ ਤੂੰ ਦੇਖ ਬਈ ਕਿੱਧਰ ਚੱਲੀਏ ਫਿਰ।
ਪਹਿਲਾਂ ਗੁਰਭੇਜ ਦੇ ਘਰੇ ਚੱਲਦੇ ਆਂ, ਠੀਕ ਹੈ, ਤੂੰ ਆ ਜਾ, ਆਪਾਂ ਗੁਰਭੇਜ ਦਾ ਘਰ ਦੇਖਦੇ ਆਂ, ਫਿਰ ਕਰਦੇ ਆਂ ਗੱਲ ਕੀ ਬਣਦੀ।
ਚੱਲ ਚੱਲ ਚੱਲੀਏ ਬਈ।
ਤਾਈ ਬਾਈ ਆਇਆ ਨਹੀਂ ਘਰੇ?
ਨਾ ਉਹ ਤਾਂ ਆਇਆ ਨਹੀਂ ਕਰਕੇ ਤੂੰ ਉਹਨਾਂ ਦੇ ਨਾਲ ਨਹੀਂ ਗਿਆ ਵਾ।
ਮੈਂ ਨਾਲ ਜਾਣਾ ਸੀ, ਮੈਨੂੰ ਕਹਿੰਦਾ ਆਪਦੇ ਲੀੜੇ ਕੱਪੜੇ ਪੈਕ ਕਰ ਲਿਆ, ਤੇ ਜਦੋਂ ਮੈਂ ਜਾ ਕੇ ਅੱਡੇ ਤੇ ਦੇਖਿਆ ਉਹ ਤਾਂ ਹੈ ਨਹੀਂ ਸੀ, ਉੱਤੋਂ ਫੋਨ ਉਹਦਾ ਬੰਦ ਆਈ ਜਾਂਦਾ।
ਹਾਂ।
ਮੈਂ ਆਖਿਆ ਘਰੇ ਮੁੜ ਗਿਆ ਹੋਊਗਾ, ਫੋਨ ਦਾ ਚਾਰਜਰ ਖਤਮ ਸੀਗਾ, ਮੈਂ ਕਿਹਾ ਚਾਰਜਰ ਚੱਕਣ ਨਾ ਜਾ ਵੜਿਆ ਹੋਵੇ।
ਅਸੀਂ ਨਾ ਭਾਈ ਉਹ ਤਾਂ ਫਿਰ ਵਗ ਗਿਆ। ਤੂੰ ਕਾਹਤੋਂ ਤੂੰ ਨਾਲ ਜਾਣਾ ਸੀ ਉਹਦੇ, ਜੇ ਤੂੰ ਕਹਿ ਕੇ ਗਿਆ ਸੀ ਵੀ ਮੈਂ ਨਾਲ ਜਾਊਂਗਾ।
ਉਹ ਤਾਂ ਮੈਂ ਨਾਲ ਜਾਣਾ ਸੀ ਤਾਂ ਲੀੜੇ ਕੱਪੜੇ ਪੈਕ ਕਰਨ ਗਿਆ ਸੀਗਾ, ਮੈਨੂੰ ਆਹਨੇ ਆਪ ਹੀ ਕਿਹਾ ਵੀ ਤੂੰ ਅੱਡੇ ਤੇ ਆ ਜੀ, ਮੈਂ ਉੱਥੇ ਚੱਲਿਆ, ਮੈਂ ਘਰ ਨੂੰ ਜਾ ਵੜਿਆ।
ਵੇ ਗੱਲ ਸੁਣ ਵੇ ਗੱਲ, ਆ ਸੁਲਾ ਸਫਾਈਆਂ ਜਿਹੀਆਂ ਨਾ ਇੱਥੇ ਨਾ ਮਾਰ, ਤੈਨੂੰ ਸਾਰਾ ਪਤਾ ਕਿੱਕਰ ਕਿੱਥੇ ਐ। ਗੱਲਾਂ ਦੇ ਕੀ ਕਰਦਾ ਹੈ? ਮੈਂ ਲੀੜੇ ਚੱਕਣ ਵਗ ਗਿਆ।
ਉਹ ਮਾਸੀ ਮੈਨੂੰ ਕੀ ਪਤਾ, ਮੈਨੂੰ ਤਾਂ ਟਾਲ ਕੇ ਕਹਿੰਦਾ ਵੀ ਤੂੰ ਅਹ, ਅੱਡੇ ਤੇ ਆ ਜੀ, ਮੈਂ ਜਾਣਾ ਉੱਥੇ, ਮੈਂ ਇਹਨੂੰ ਥੋੜਾ ਬਹੁਤਾ ਕੰਮ ਸੀ ਘਰੇ, ਨਾਲੇ ਮੈਂ ਆਖਿਆ ਮੈਂ ਉਹ ਕਰ ਆਉਂਗਾ, ਨਾਲੇ ਮੈਂ ਲੀੜੇ ਕੱਪੜੇ ਚੱਕ ਲਿਆਉਂਗਾ ਭਾਈ।
ਉਹ ਭੈਣ ਜੀ ਆਏ ਹੋ ਗਈ, ਸਵਾਰੀਆਂ ਬਾਹਲੀਆਂ ਹੋ ਗਈਆਂ ਹੋਣੀਆਂ, ਉਹ ਤਾਂ ਕਰਕੇ ਨਹੀਂ ਉਹ ਹੋ ਗਿਆ।
ਅੱਛਾ ਨਾ
ਆਹ ਅੱਡੇ ਤੋਂ ਕਹੀ ਤਾਂ ਜਾਂਦੇ ਸੀ ਵੀ ਇੱਕ ਟਰਾਲੀ ਤਾਂ ਤੁਰ ਗਈ ਐ।
ਹਾਂ ਹਾਂ,
ਵੇ ਬ- ਬਸ ਰਹਿਣ ਦੇ, ਤੂੰ ਤਾਂ ਉਹਦਾ ਜੁੰਡੀ ਦਾ ਯਾਰ ਪੱਕਾ ਹੈ, ਤੈਨੂੰ ਛੱਡ ਜੂਗਾ ਉਹ? ਗੱਲਾਂ ਦੇਖ ਕਰਦਾ ਹੈ। ਹਾਂ
ਪਰ ਬੈਠਣ ਨੂੰ ਜਗ੍ਹਾ ਨਹੀਂ ਹੋਣੀ, ਤੂੰ ਵੀ ਨਾ ਜਦਾਈ ਕਰ, ਜਗ੍ਹਾ ਨਹੀਂ ਹੋਣੀ ਪੁੱਤ ਬੈਠਣ ਨੂੰ, ਤਾਂ ਤੈਨੂੰ ਛੱਡ ਗਿਆ ਉਹ।
ਹੂੰ
ਉਹ ਤੇ ਜੇ ਮੈਨੂੰ ਪਤਾ ਹੁੰਦਾ ਤਾਂ ਮਾਸੀ ਮੈਂ ਘਰੇ ਕਿਉਂ ਆਉਂਦਾ? ਵੀ ਮੈਨੂੰ ਪ- ਮੈਂ ਜਾਣਬੁੱਝ ਕੇ ਇੱਥੇ ਆਇਆ? ਮੈਂ ਤਾਂ ਉਹਦਾ ਪਤਾ ਲੈਣ ਹੀ ਆਇਆ, ਮੈਂ ਕਿਹਾ ਉਹਦਾ ਫੋਨ ਨਹੀਂ ਲੱਗਦਾ ਗਾ।
ਤੂੰ ਤਾਂ ਜਾਣ ਕੇ ਪਰਦੇ ਪਾਉਣ ਆਇਆ, ਤੈਨੂੰ ਪਤਾ ਉਹ ਉਹਨੂੰ ਕਹਤਾ ਉਹ ਮੈਂ ਜਾਣ ਕੇ ਘਰੇ ਉਹੀ ਕਿਹਾ ਆਉਂਗਾ। ਹੈ ਤੈਨੂੰ ਸਾਰਾ ਪਤਾ ਉਹ ਕੀ ਕਰਤੂਤਾ ਕਰਦਾ ਫਿਰਦਾ ਤੇ ਹੁਣ ਕਿੱਥੇ ਗਿਆ ਹੈ? ਹਾਂ
ਕਿਹੜੀਆਂ ਗੱਲਾਂ ਦੇ ਪੜਦੇ ਪੜਦੇ ਅਸੀਂ ਕੀ ਕਰਤਾ, ਐਸਾ ਕੀ ਮਾੜਾ ਕੀਤਾ? ਉਹ ਅਸੀਂ ਤਾਂ ਸੋਚਿਆ ਸੀਗਾ ਵੀ ਚੱਲ ਜਾ ਕੇ ਉੱਥੇ ਹੜ੍ਹ ਪੀੜਤਾਂ ਕੋਲੇ ਉੱਥੇ ਜਾ ਕੇ ਸੇਵਾ ਕਰਾਵਾਂਗੇ, ਇਹ ਕੋਈ ਪਰਦੇ ਪਾਉਣ ਵਾਲੀ ਗੱਲ ਹੈ ਜੀ?
ਵੀ ਚੱਲ ਸੇਵਾ ਕਰਨ
ਇਹ ਗੱਲਾਂ ਨਾ ਸਾਰੀਆਂ ਮੇਰੇ ਨੌਹਾਂ 'ਚ ਐ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਪਰਦੇ ਪਾਉਣ ਵਾਲੀ। ਨਾਲੇ ਹੋਰ ਬਹਿ ਤਾਂ ਕੀ ਕਰਦੇ ਫਿਰਦੇ ਐ, ਗਿਆ ਹੜ੍ਹ ਪੀੜਤਾਂ ਦੀ ਸੇਵਾ ਕਰਨ, ਕੀ ਪਤਾ ਕਿੱਥੇ ਨਿਕਲਿਆ ਹੋਊਗਾ ਉਹ ਵੀ।
ਲੱਗਣ ਨੂੰ ਕਿੱਥੇ ਗਿਆ? ਲੈ ਦੱਸ ਕੇ ਗਿਆ, ਪੈਸੇ ਤੁਸੀਂ ਦੋਨੇ ਭਰਾ ਲੈ ਕੇ ਗਏ ਹੋਗੇ, ਚੱਲ ਪੈਸੇ ਲੈ ਕੇ ਮਹਾ ਚੱਲ ਸੇਵਾ ਚ ਜਾਓ ਭਾਈ ਮਹਾ।
ਹਾਂ
ਮਾਸੀ ਮੇਰੀ ਗੱਲ ਸੁਣ ਲਾ, ਤੁਹਾਡੇ ਘਰੇ ਕੀ ਲੜਾਈ ਕਲੇਸ਼ ਆ ਉਹਦਾ ਮੈਨੂੰ ਨਹੀਂ ਪਤਾ, ਬਾਈ ਨਾਲ ਤੁਹਾਡੀ ਕੀ ਗੱਲਬਾਤ ਆ, ਪਰ ਮੈਂ ਤਾਂ ਬ- ਮੈਨੂੰ ਤੁਸੀਂ ਐਵੇਂ ਹਰੇਕ ਗੱਲ 'ਚ ਘੜੀਸ ਲੈਂਦੇ ਆ, ਉਹ ਪੁੱਠੇ ਕੰਮ ਕਰਦੇ, ਉਹ ਪੁੱਠੇ ਕੰਮ।
ਬਹਿ ਜਾ, ਸੁਣ ਲੈ ਹੋਰ।
ਮੇਰਾ ਆਪਦਾ ਘਰ ਪਰਿਵਾਰ ਆ, ਮੈਂ ਪੁੱਠੇ ਕੰਮ ਕਰਦਾ ਫਿਰਦਾ?
ਨਾ ਕਿਤੇ ਕੋਈ ਲਾਂਭਾ ਆਇਆਗਾ ਗੱਲ ਦਾ ਵੀ ਜਾਂ ਭੇਜੇ ਦਾ ਲਾਂਭਾ ਹੈਗਾ ਜਾਂ ਕੋਈ ਉਹਦਾ ਹੈਗਾ ਲਾਂਭਾ।
ਅੱਛਾ ਕੋਈ ਨਾ,
ਚੱਲ ਪਿੰਡ ਸੀਗਾ ਜਿਹੇ ਜੀ ਕੋਈ ਕਰੀ ਜਾਂਦੇ ਸੀ ਜਵਾਕ ਰਲ ਕੇ ਹੋਈ ਜਾਂਦੀ ਸੀ।
ਗੱਲ ਕੀ ਹੋ ਗਈ ਬਾਈ?
ਉਹ ਮੈਂ ਤਾਂ ਬਾਈ ਨੂੰ ਦੇਖਣ ਆਇਆ ਸੀਗਾ।
ਸੁਣ ਲੈ। ਹੂੰ
ਬਾਈ ਨੂੰ ਦੇਖਣ ਆਇਆ? ਉਹ ਤੇਰੇ ਨਾਲ ਤਾਂ ਗਿਆ ਸੀ ਵੀਰੇ।
ਉਹ ਮੇਰੇ ਨਾਲ ਕਾਹਨੂੰ ਗਿਆ ਸੀ ਭਾਬੀ, ਮੈਨੂੰ ਕਹਿੰਦਾ ਜਾ ਕੇ ਲੀੜਾ ਕੱਪੜਾ ਚੱਕ ਲਿਆ, ਮੈਂ ਅੱਡੇ ਤੇ ਮਿਲਦਾ। ਉਦੋਂ ਪਹਿਲਾਂ ਕੋਈ ਟਰਾਲੀ ਆਈ ਸੀਗੀ, ਸ਼ਾਇਦ ਉਹਦੇ ਤੇ ਨਾ ਚੜ ਗਿਆ ਹੋਵੇ, ਤੇ ਉਹ ਫੋਨ ਸੁੱਚ ਆਫ ਹੁੰਦਾ ਸੀ।
ਹੂੰ
ਮੈਂ ਕਿਹਾ ਸ਼ਾਇਦ ਘਰੇ ਨਾ ਵਗ ਗਿਆ ਹੋਵੇ, ਮੈਂ ਘਰੇ ਪਤਾ ਕਰਨ ਆ ਗਿਆ।
ਜਾਣ ਕੇ ਬੰਦ ਕਰ ਲਿਆ ਭਾਈ ਫੋਨ ਤਾਂ, ਜਾਣ ਕੇ ਬੰਦ ਕਰ ਲਿਆ, ਮੈਨੂੰ ਸਭ ਪਤਾ ਹੈ।
ਲੈ ਮੈਂ ਤੈਨੂੰ ਕਹੀ ਜਾਂਦੀ ਸੀ ਨਾ
ਉਹ ਤਾਂ ਪੰਜ ਮਿੰਟ ਨਹੀਂ ਫੋਨ ਬੰਦ ਕਰ ਰੱਖਦਾ।
ਫੋਨ ਅਸੀਂ ਵੀ ਲਾ ਕੇ ਦੇਖਿਆ, ਬੰਦ ਆਈ ਜਾਂਦਾ ਕਿ ਇਹਨੇ ਲਾਇਆ ਸੀ ਆਪਣੀ ਬਹੂ ਨੇ।
ਉਹ ਮੈਨੂੰ ਨਾ ਜਾਣ ਲੱਗਿਆ ਵੀ ਉਹ ਕਹਿੰਦਾ ਸੀ, ਕਹਿੰਦਾ ਮੇਰਾ ਨਾ ਫੋਨ ਦਾ ਚਾਰਜਿੰਗ ਜੇ ਇਹਦਾ ਘੱਟ ਆ ਤੇ ਮੈਂ ਚਾਰਜਰ ਚੱਕ ਲਿਆਉਣਾ ਗਾ। ਮੈਂ ਆਖਿਆ ਸ਼ਾਇਦ ਘਰੇ ਆ ਗਿਆ ਹੋਵੇ ਚਾਰਜਰ ਚੱਕਣ।
ਚਾਰਜ ਤਾਂ ਘਰੇ ਹੀ ਪਿਆ ਉਹਦਾ, ਫੋਨ ਤਾਂ ਬੰਦ ਹੋਣ ਵਾਲੀ ਹੋਊਗਾ, ਜਦੋਂ ਦੋ ਦਿਨ ਪਹਿਲਾਂ ਹੋ ਗਏ ਘਰੇ ਨਹੀਂ ਸੀ ਆਇਆ ਉਹ।
ਨਾ ਗੱਲ ਸੁਣ, ਚੱਲ ਮੰਨ ਲਿਆ, ਚੱਲ ਤੈਨੂੰ ਛੱਡ ਗਿਆ ਕਿਸੇ ਟਰਾਲੀ ਨਾਲ ਹੋਰ ਚੜ ਗਿਆ ਉਹ, ਫੋਨ ਤਾਂ ਉਹਨਾਂ ਕੋਲੇ ਹੈਗੇ ਨੇ, ਤੇਰਾ ਨੰਬਰ ਵੀ ਹੈ ਉਹਦੇ ਕੋਲੇ, ਹੈ ਘਰ ਦਾ ਨੰਬਰ ਵੀ ਹੈ, ਉਹਨਾਂ ਦੇ ਫੋਨ ਕਰ ਸਕਦਾ ਕਿਸੇ ਦਾ ਹੋਰ ਫੋਨ ਫੜ ਕੇ, ਹੈ।
ਉਹ ਤਾਂ ਹੁਣ ਮੈਨੂੰ ਕੀ ਪਤਾ ਚ ਮਾਸੀ ਵੀ ਉਹ ਕਿੱਥੇ ਗਿਆ ਗਾ।
ਲੈ
ਗਿਆ ਤਾਂ ਉਹ ਕਹਿੰਦੇ ਵੀ ਮੈਨੂੰ ਇੰਨਾ ਪਤਾ ਵੀ ਮੈਂ ਅੱਡੇ ਤੇ ਜਾ ਕੇ ਪੁੱਛਿਆ, ਉਹ ਕਹਿੰਦੇ ਵੀ ਉਹ ਜਿਹੜੀ ਟਰਾਲੀ ਜਾਣੀ ਸੀਗੀ ਉਹ ਤਾਂ ਤੁਰ ਗਈ ਆ। ਤੇ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਕੌਣ ਕੌਣ ਗਏ, ਕਹਿੰਦੇ ਵੀ ਬੰਦੇ ਦੇ ਪਿੰਡ ਦੇ ਵਾਹਵਾ ਸੀਗੇ, ਨਾ ਤਾਂ ਕੋਈ ਪਤਾ ਨਹੀਂਗਾ।
ਬਾਈ ਤੂੰ ਤਾਂ
ਫਿਰ ਭੈਣ ਜਦੋਂ ਫੋਨ ਹੀ ਬੰਦ ਹੋ ਗਿਆ ਤਾਂ ਨੰਬਰ ਕਿੱਥੋਂ ਕੱਢੇ ਉਹ?
ਹੂੰ
ਜੇ ਫੋਨ ਚੱਲੂ ਫੇਰ ਹੀ ਨੰਬਰ ਨਿਕਲੂ ਵਿੱਚੋਂ।
ਬਾਈ ਚੌਵੀ ਘੰਟੇ ਤਾਂ ਕੋਲ ਰਹਿਣਾ ਤੂੰ।
ਨਹੀਂ ਜਮਾ ਜਿਹੜੇ ਨਾਲ ਰਹਿੰਦੇ ਮੂੰਹ ਜ਼ਬਾਨੀ ਨੰਬਰ ਯਾਦ ਹੁੰਦੇ ਨੇ ਉਹਨਾਂ ਦੇ, ਤਾਂ ਨੰਬਰ ਕਿੱਥੋਂ ਕੱਢੇ?
ਇੰਨਾ ਕਿਹੜਾ ਇਹਨੂੰ ਪਤਾ ਹੈਗਾ ਨੰਬਰਾਂ ਦਾ ਵੀ ਮੂੰਹ ਜ਼ਬਾਨੀ ਇਹ ਤੇ ਪੜਕ ਦੇ ਨੇ ਲਾ ਲੂਗਾ।
ਹਾਂ
ਇਹਦਾ ਵਿੱਚੋਂ ਮੈਨੂੰ ਆਖੂਗਾ ਬੇਬੇ ਫਲਾਣੇ ਦਾ ਨੰਬਰ ਕਿੱਥੇ? ਮੈਂ ਕਿਹਾ ਭਾਈ ਮੈਨੂੰ ਕੀ ਪਤਾ ਹੈਗਾ।
ਓਹੋ ਭੋਲਾ ਹੈ ਇਹਦਾ ਪੁੱਤ ਤਾਂ, ਕਾਸੇ ਦਾ ਨਹੀਂ ਪਤਾ, ਭੋਲਾ ਹੈ, ਅਨਪੜ੍ਹ ਹੈ ਵਿਚਾਰਾ, ਪਤਾ ਹੀ ਨਹੀਂ ਇਹਨੂੰ ਤਾਂ ਨੰਬਰ ਕੱਢਣ ਦਾ, ਕਰੇ ਵੀ ਕੀ।
ਲੈ ਕੇ ਭੋਲਾ ਗਾ, ਨਹੀਂ ਵੀ ਪਤਾ ਹੁੰਦਾ ਕਿਸੇ ਦੇ ਨੰਬਰ ਦਾ।
ਲੈ ਤਾਂ ਹੀ ਮੇਰਾ ਮੱਥਾ ਠਣਕੀ ਜਾਂਦਾ ਸੀ, ਤਾਂ ਹੀ ਕਲਪਨਾ ਲੱਗੀ ਪਈ ਸੀ। ਲੈ ਬਾਈ ਤਾਂ ਆ ਫਿਰਦਾ ਹੈਗਾ।
ਕਲਪਨਾ ਤਾਂ ਹਜੇ ਹੋਊਗੀ ਤੈਨੂੰ, ਹੋਈ ਨਹੀਂ ਹਜੇ।
ਉਹ ਨਾਲ ਦੇ ਮੁੰਡਿਆਂ ਦਾ ਵਗ ਗਿਆ ਫਿਰ, ਜਿਹੜੇ ਉੱਥੇ ਟਰਾਲੀ ਦਾ ਸੀ ਬੱਕਰੀ।
ਉਹ ਐਵੇਂ ਨਾ ਟੈਨਸ਼ਨ ਲਓ, ਕਿਉਂ ਐਵੇਂ ਕਲਪਨਾ ਕਲਪਨਾ। ਬਾਈ ਗਿਆ ਹੋਊਗਾ, ਮੈਂ ਦੂਜੇ ਮੁੰਡੇ ਗਏ ਆ ਨਾ, ਮੈਂ ਉਹਨਾਂ ਤੋਂ ਪੁੱਛ ਦਾਂਗਾ ਵੀ ਕਿਹੜੀ ਟਰਾਲੀ ਤੇ ਚੜਿਆ ਸੀਗਾ, ਮੈਂ ਉਹਨਾਂ ਨੂੰ ਫੋਨ ਲਾ ਕੇ ਤੁਹਾਨੂੰ ਦੱਸ ਦੂੰਗਾ।
ਕੋਈ ਨੀ, ਫਿਰ ਸਾਡੇ ਘਰ ਵਾਲੇ ਫੋਨ ਤੇ ਲਾ ਲਈ।
ਤੈਨੂੰ ਮੈਂ ਦੱਸਦਾ ਨਾ, ਇੱਥੇ ਬਹਿ ਕੇ ਪੁੱਛ ਜਿਹਨੂੰ ਪੁੱਛਣਾ, ਪੁੱਛ ਹੁਣ।
ਮ- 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 ਮੈਂ ਮੈਂ ਤਾਂ ਫੋਨ ਨਹੀਂ ਲਿਆਇਆ ਘਰੋਂ।
ਹਾਂ ਤੇ ਫੋਨ ਤੂੰ ਜਾਣ ਕੇ ਨਹੀਂ ਲਿਆਇਆ ਵੀ ਮੈਨੂੰ ਉੱਥੇ ਬਿਠਾ ਨਾ ਲੈਣ, ਤੈਨੂੰ ਮੈਂ ਨਿਕਲਣ ਨਹੀਂ ਦੇਣਾ, ਹਿਸਾਬ ਲਾ ਲਾ ਦੇਖ ਲੈ।
ਭੈਣੇ ਇਹ ਕਿਹੜਾ ਮੰਗ ਕੇ ਆਇਆ ਹੋਊਗਾ, ਤੁਰਿਆ ਜਾਂਦਾ ਵੜ ਗਿਆ ਇਹ।
ਹੁਣ ਮੈਨੂੰ ਤੂੰ ਕੈਦ ਕਰਾ ਦੇ, ਇੱਥੇ ਨਿਕਲ ਨਹੀਂ ਦੇਣਾਗਾ।
ਹਾਂ
ਤੇ ਮੈਂ ਕੀ ਕੀਤਾਗਾ ਫਿਰ? ਜੇ ਤੈਨੂੰ ਇੰਨਾ ਹੀ ਆ ਤਾਂ ਤੂੰ ਆ ਇਹਨੂੰ ਕਹਿ ਆਪਦੇ ਭਰਾਵਾਂ ਨੂੰ ਸੱਦ ਕੇ ਤੇ ਉਹਨੂੰ ਫੜ ਲੈਣਾ। ਮੈਨੂੰ ਕੀ ਪਤਾ ਹੁਣ, ਮੈਨੂੰ ਤਾਂ ਉਹ ਕਹਿੰਦਾ ਕਹਿੰਦਾ ਬਾਈ ਮੈਂ ਤੇ
ਭਰਾਵਾਂ ਨੂੰ ਸੱਦ ਲੈਣੀ ਆ, ਤੈਨੂੰ ਫੜਾਂਗੇ ਪਹਿਲਾਂ ਤਾਂ, ਸਮਝੇ ਗੱਲ?
ਮੈਨੂੰ ਖਾਮ ਖਾ ਫੜੋਗੇ, ਮੈਨੂੰ ਫੜੋਗੇ।
ਹਾਂ ਖਾਮ ਖਾ ਜਦੋਂ ਨਾਲ ਤੂੰ ਵਿੱਚ ਰਹਿਣਾ।
ਲਾ ਕੇ ਤੈਨੂੰ ਫੜਾਂਗੇ।
ਲੈ
ਇਹਦਾ ਕੋਈ ਗੱਲ ਨਾ ਕੋਈ ਬਾਤ ਨਾ, ਤੇ ਇਹਨੂੰ ਐਵੇਂ ਫੜੀ ਜਾਂਦੀ ਐ ਤੂੰ। ਇਹ ਤਾਂ ਫੜ ਕੇ ਕੀ ਕਰਾਵੇਂਗੀ?
ਬਾਈ ਫਿਰ ਚੌਵੀ ਘੰਟੇ ਕੋਲ ਰਹਿਣਾ, ਤੈਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿਹਦੇ ਨਾਲ ਹੈਗਾ ਕਿਹਦੇ ਨਾਲ ਨਹੀਂ।
ਉਹ ਤਾਂ ਮੈਨੂੰ ਮੈਂ ਤੁਹਾਨੂੰ ਉਹੀ ਤਾਂ ਗੱਲ ਦੱਸੀ ਵੀ ਮੈਨੂੰ ਕਹਿੰਦੇ ਵੀ ਤੂੰ ਵੀ ਆਪਦਾ ਲੀੜਾ ਕੱਪੜਾ ਚੱਕ ਲਿਆ, ਦੋ ਤਿੰਨ ਦਿਨ ਲੱਗ ਜਾਣੇ ਉੱਥੇ, ਹੁਣ ਐ ਥੋੜੀ ਵੀ ਹੱਥ ਲਾ ਕੇ ਮੋੜ ਆਵਾਂਗੇ।
ਉਹ ਤੇ ਦੱਸੀ ਤਾਂ ਜਾਂਦਾ ਨਾ। ਹਾਂ
ਮੈਂ ਕਿਹਾ ਚੱਲ ਠੀਕ ਹੈ। ਉਦੋਂ ਪਹਿਲਾਂ ਕੋਈ ਟਰਾਲੀ ਆਈ ਤੇ ਉਹਦੇ ਚ ਚੜ ਗਿਆ ਹੋਊਗਾ। ਤੇ ਮੈਂ ਫੋਨ ਲਾ ਕੇ ਦੇਖਿਆ, ਫੋਨ ਬੰਦ ਹੁੰਦਾ ਸੀ। ਮੈਂ ਕਿਹਾ ਕੀ ਪਤਾ ਘਰੇ ਨਾ ਜਾ ਵੜਿਆ ਹੋਵੇ। ਮੈਨੂੰ ਕਹਿੰਦਾ ਸੀ ਚਾਰਜਰ ਮੈਂ ਚੱਕ ਕੇ ਲਿਆਉਣਾ।
ਅੱਛਾ ਤੈਨੂੰ ਫੋਨ ਨਹੀਂ ਕੀਤਾ ਕਿਸੇ ਦੇ ਨੰਬਰ ਤੋਂ, ਹੈ ਤੈਨੂੰ ਛੱਡ ਗਿਆ ਉਹ, ਤੇਰਾ ਤਾਂ ਮਿੰਟ ਵਸਾ ਨਹੀਂ ਸੀ ਕਰਦਾ।
ਉਹ ਭੁਲੇਖੇ, ਉਹ ਪੰਜ ਭੁਲੇਖੇ ਚ ਰਹਿ ਗਿਆ ਉਹ।
ਮਿੰਟ ਵਸਾ ਨੂੰ ਮੈਨੂੰ ਕੀ, ਮੈਂ ਮੈਂ ਉਹਦੇ ਨਾਲ ਵਿਆਹ, ਮਿੰਟ ਵਸਾ ਨਹੀਂ ਕਰਦਾ ਸੀਗਾ।
ਤੂੰ ਤਾਂ ਵਿਆਹਿਆ ਹੀ ਆ ਉਹਦੇ ਨਾਲ, ਹੈ ਜਿਹੜਾ ਇੱਕ ਥਾਂ ਤੁਸੀਂ ਖਾਣੇ ਪੀਂਦੇ ਹੋ, ਇੱਕ ਥਾਂ ਤੁਸੀਂ ਰਹਿੰਦੇ ਹੋ,
ਭੈਣ ਜੀ, ਉਹ ਭੁਲੇਖੇ ਚ ਰਹਿ ਗਿਆ ਹੋਊ ਵੀ ਉਹ ਚੜ ਗਿਆ, ਜਦੋਂ ਇੰਨੇ ਇਕੱਠ ਸੀਗਾ ਹੁਣ ਪਤਾ ਹੀ ਨਹੀਂ ਲੱਗਿਆ ਜਦੋਂ
ਹੂੰ ਲੈ ਐਡਾ ਵੱਡਾ ਬੰਦਾ ਹੀ ਨਹੀਂ ਦਿਸਿਆ ਚੜਦਾ।
ਉਹ ਮੇਰੀ ਗੱਲ ਸੁਣ ਮਾਸੀ, ਇੱਕ ਥਾਂ ਤੁਸੀਂ ਖਾਣੇ ਪੀਣੇ, ਇੱਕ ਥਾਂ ਬਹਿੰਦੇ ਨੇ, ਬੰਦੇ ਬੰਦਿਆਂ ਨਾਲ ਹੀ ਉੱਠਦੇ ਬਹਿੰਦੇ ਹੈਗੇ, ਹੋਰ ਜਨਾਨੀਆਂ ਨਾਲ ਬੈਠਦੇ ਉੱਠਦੇ ਆ।
ਤੇ ਫਿਰ ਬੰਦੇ ਜਿਹੜੇ ਬੰਦਿਆਂ ਨਾਲ ਉੱਠਦੇ ਬੈਠਦੇ ਆ, ਉਹਨਾਂ ਨੂੰ ਪਤਾ ਵੀ ਹੁੰਦਾ ਹੈ ਵੀ ਆਹ ਬੰਦਾ ਕਿੱਥੇ ਜਾਂਦਾ, ਕਿਹਦੇ ਨਾਲ ਰਹਿੰਦਾ, ਕੀ ਕਰਦਾ ਹੈ।
ਉਹ ਜਦੋਂ ਉਹਦਾ ਫੋਨ ਹੀ ਸੁੱਚ ਆਫ ਹੋ ਗਿਆ, ਹੁਣ ਮੈਨੂੰ ਕੀ ਪਤਾ।
ਹਾਂ,
ਆ ਕੇ ਬੰਦਿਆਂ ਦਾ ਪਤਾ ਉਹਨੇ ਫਿਰ ਦੱਸੀ ਤਾਂ ਜਾਂਦਾ ਕਿ ਵੀ ਉੱਥੇ ਸੇਵਾ ਚ ਗਿਆਗਾ, ਵੀ ਉਹਦਾ ਫੋਨ ਬੰਦ ਹੋਇਆ ਪਿਆਗਾ।
ਤੂੰ ਕਿਤੋਂ ਮਰਜ਼ੀ ਪਤਾ ਕਰ, ਪਤਾ ਕਰਕੇ ਦੇ ਸਾਨੂੰ ਵੀ ਉਹ ਕਿੱਥੇ ਹੈ।
ਹੁਣ ਇੰਨੇ ਥਾਂ ਤੇ ਹੜ੍ਹ ਆਏ, ਇੱਧਰ ਫਿਰੋਜ਼ਪੁਰ ਵਾਲੇ ਪਾਸੇ ਵੀ, ਉਧਰ ਤਰਨ ਤਾਰਨ ਵਾਲੇ ਪਾਸੇ ਵੀ, ਕੀ ਪਤਾ ਕਿਹੜੀ ਟਰਾਲੀ ਤੇ ਚੜਿਆ ਉਹ।
ਨਾ ਤੁਸੀਂ ਬੈਠੇ ਨੇ ਰੈਸਲਾ ਤਾਂ ਕੀਤੀ ਹੋਊਗੀ ਵੀ ਆਪਾਂ ਕਿਹੜੇ ਪਾਸੇ ਜਾਵਾਂਗੇ, ਤਰਨ ਤਾਰਨ ਜਾਵਾਂਗੇ ਕਿ ਫਿਰੋਜ਼ਪੁਰ ਕਨੀ ਜਾਵਾਂਗੇ, ਇਹ ਤਾਂ ਤੈਨੂੰ ਪਤਾ ਹੀ ਹੋਊਗਾ।
ਮੈਨੂੰ ਤਾਂ ਉਹ ਕਹਿੰਦਾ ਸੀ ਤਰਨ ਤਾਰਨ ਵਾਲੇ ਪਾਸੇ, ਪਰ ਮੈਨੂੰ ਪਤਾ ਵੀ ਉਦੋਂ ਪਹਿਲਾਂ ਦੋ ਤਿੰਨ ਟਰਾਲੀਆਂ ਟੱਪੀਆਂ ਸੀ ਜਿਹੜੀਆਂ ਫਿਰੋਜ਼ਪੁਰ ਨੂੰ। ਮੈਂ ਕਿਹਾ ਕੀ ਪਤਾ ਉਧਰ ਨੂੰ ਨਾ ਜਾ ਵੜਿਆ ਹੋਵੇ ਉਹ। ਹੁਣ ਮੈਨੂੰ ਉਹਦੇ ਨਾਲ ਇਹ ਨਹੀਂ ਪਤਾ ਵੀ ਕਿਹੜਾ ਬੰਦਾ ਉਹਦੇ ਨਾਲ ਆ, ਮੈਂ ਤਾਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਾਂ।
ਜਿਹੜਾ ਤੈਥੋਂ ਪਹਿਲਾਂ ਹੀ ਟਰਾਲੀਆਂ ਟੱਪ ਗਈਆਂ, ਤੈਨੂੰ ਕੀ ਪਤਾ ਹੋਊ ਜਦੋਂ ਪਹਿਲਾਂ ਹੀ ਟੱਪ ਗਈ ਟਰਾਲੀ।
ਵੇ ਕਿਤੇ ਐਂ ਗੱਲ ਤਾਂ ਨਹੀਂ?
ਉਹ ਮੈਨੂੰ ਨਾ ਘਰੇ ਕੰਮ ਸੀ, ਸੌਦਾ ਪੱਤਾ ਲਿਆ ਕੇ ਵੀ ਦੇਣਾ ਸੀਗਾ ਘਰੇ, ਤੇ ਮੈਂ ਆਪਦੇ ਘਰ ਦੇ ਕੰਮ 'ਚ ਉਲਝ ਗਿਆ।
ਚੱਲ ਭਾਈ ਆਪਦੇ ਘਰੇ ਵੀ ਸੌ ਲਿਆਉਣਾ ਹੁੰਦਾ।
ਕੋਈ ਨਾ, ਘਰ ਦੇ ਕੰਮ 'ਚ ਉਲਝ ਗਿਆ, ਕਿਤੇ ਇਹ ਗੱਲ ਤਾਂ ਨਹੀਂ ਕਿਤੇ ਥਾਣੇ 'ਚ ਤਾਂ ਨਹੀਂ ਫੜ ਰੱਖਿਆ ਉਹਨੂੰ, ਡਾਂਗਾ ਪਈ ਜਾਣ ਉਹਦੇ।
ਨਾ ਥਾਣੇ 'ਚ ਉਹਨੂੰ ਕੀ ਕਰਕੇ ਕਾਹ ਤੋਂ ਫੜਨਾ ਗਾ?
ਲੈ,
ਮਾਂ
ਇਹ
ਕੀ ਪਤਾ,
ਕਿਹੋ ਜਿਹੀਆਂ ਗੱਲਾਂ ਕਰੀ
ਤਾਂ ਪੁੱਠੀਆਂ
ਕੀ ਉਹਨੇ
ਜਾਂਦੀ ਐ।
ਗੱਲਾਂ ਕਰਦੀਆਂ ਥਾਣੇ।
ਬੰਦਾ ਮਾਰਤਾ, ਥਾਣੇ 'ਚ ਫੜ ਲੈਣਗੇ?
ਹਾਂ, ਉਹਨੇ ਕਿਹੜਾ ਕਤਲ ਕਰਿਆ ਗਾ ਵੀ ਥਾਣੇ 'ਚ ਫੜ ਕੇ ਕੁੱਟੀ ਜਾਂਦੇ ਆ।
ਪਤਾ ਹੀ ਨਹੀਂ ਜਿਹੜਾ ਬਾਪ ਤਾਂ ਨਹੀਂ ਉਹਦੇ ਐਕਸੀਡੈਂਟ ਹੋ ਗਿਆ ਸੀ ਤੁਹਾਡਾ, ਕੀ ਹੈ ਕੋਈ ਗੱਲਬਾਤ ਫੇਰ ਹੋ ਗਈ ਹੋਵੇ।
ਤਾਂ ਹੀ ਤਾਂ ਕਹਿੰਦੇ ਉਹਨਾਂ ਨੇ ਕਿਹੜੇ ਬੰਦਾ ਮਾਰਿਆ ਗਾ, ਉਹਨੇ ਵੀ ਉਹ ਮਨਾਈ ਜਾਂਦੇ ਡਾਂਗਾ ਮਾਰ ਮਾਰ ਕੇ ਪੁੱਠੀਆਂ ਗੱਲਾਂ।
ਆ ਨਾਲੇ ਮੇਰੀ ਗੱਲ ਸੁਣ ਲੈ ਮਾਸੀ, ਆ ਜਿਹੜਾ ਤੂੰ ਕ- ਕ- ਘਰ 'ਚ ਕਲੇਸ਼ ਰੱਖਦੀ ਹੈ ਨਾ, ਉਹਦੇ ਸਾਡਾ ਐਕਸੀਡੈਂਟ ਹੋ ਗਿਆ, ਹੁਣ ਜੇ ਬਾਈ ਨੂੰ ਕੁਝ ਹੋ ਗਿਆ ਨਾ ਤਾਂ ਆਪਦਾ ਤੁਸੀਂ ਆਪ ਵਿਚਾਰ ਕਰੋ ਜੇ।
ਅੱਛਾ, ਮੈਂ ਆਪਦਾ ਕੀ ਵਿਚਾਰ, ਤੂੰ ਵਿਚਾਰ ਕਰੀ ਆਪਦਾ, ਮੈਨੂੰ ਜਿਹੜਾ ਕਹਿਣਾ।
ਹੋਰ ਨਾ ਮੈਂ ਕੀ ਵਿਚਾਰ ਕਰਨਾਗਾ?
ਹਾਂ,
ਤੁਸੀਂ ਚੌਵੀ ਘੰਟੇ ਇਹੀ ਭਾਸ਼ਾ ਬੋਲੀ ਜਾਂਦੇ ਹੁੰਦੇ ਆ, ਉਹਨੂੰ ਐ ਹੋ ਜੇ, ਜੋ ਹੋ ਜੇ, ਆਹ ਕਰ ਲੈ, ਜੋ ਕਰ ਲੈ। ਘਰ ਨੂੰ ਵੀ ਵਸਾਉਣਾ ਆਪਦੀ ਕੁੜੀ ਦਾ ਤੁਸੀਂ।
ਇਹ ਤਾਂ ਇਹਨਾਂ ਦੇ ਮਾਵਾਂ ਧੀਆਂ ਦੇ ਮੂੰਹ ਤੇ ਗੱਲ ਬਸ ਇਹੀ, ਇਹਨਾਂ ਤੋਂ ਭਾਵੇਂ ਤੜਕੇ ਸੁਣ ਲਓ ਭਾਵੇਂ ਹੱਥ ਨੇ ਸੁਣ ਲਾ, ਆਹੀ ਲਫ਼ਜ਼ ਹੈ ਇਹਨਾਂ ਦੇ ਮੂੰਹ ਤੋਂ।
ਬਹਿ ਜਾ ਬਹਿ ਜਾ ਭੈਣ ਜੀ, ਬਹਿ ਜਾ ਬਹਿ ਜਾ। ਤੂੰ ਨਾ, ਮੈਂ ਤੈਨੂੰ ਵੀਹ ਵਾਰ ਕਹਤਾ ਮੇਰਾ ਮੂੰਹ ਨਾ ਖਲਾਇਆ ਕਰ, ਆਹੀ ਭਾਖਾ ਆਹੀ ਭਾਖਾ, ਮੈਂ ਮੇਰੀ ਧੀ ਦਾ ਘਰ ਉਜਾੜਦੀ ਆ, ਗੱਲਾਂ ਦੇਖ ਕਰਦੀ ਐ।
ਆ ਜਾਣ ਵਾਲਾ ਕੰਮ ਹੀ ਹੋਇਆ ਪਿਆ ਕਿ ਡਾਂਗਾ ਨਾਲ ਕੁੱਟੀ ਜਾਂਦੇ ਹਨ।
ਹਾਂ,
ਉਹਨੇ ਦੱਸ ਕੀ ਕਤਲ ਕਰੇ ਵੀ ਮਨਾਈ ਜਾਂਦੇ ਮਾਰ ਮਾਰ ਡਾਂਗਾ।
ਭਾਬੀ ਤੂੰ ਸਮਝਾ ਖਾ ਇਹਨੂੰ। ਮੈਂ ਜਦੋਂ ਅੱਗੇ ਹੁੰਦੇ ਸੀਗੇ ਕਦੇ ਕੋਈ ਚੰਗੀ ਮਾੜੀ ਮੇਰੀ ਸੁਣੀ ਤੁਸੀਂ ਪਿੰਡ 'ਚ?
ਬਾਈ ਮੇਰੀ ਗੱਲ ਸੁਣ, ਆਉਂਦਾ ਤਾਂ ਸੀਗਾ ਤੂੰ, ਆ ਹੁਣ ਜਿੱਦੇ ਦਾ ਆਉਣ ਲੱਗਿਆ ਹੈਗਾ ਘਰੇ ਨਹੀਂ ਵੜਦਾਗਾ। ਤੂੰ ਕਹਿ ਤਾਂ ਸਕਦਾ ਹੈ ਵੀ ਭਾਈ ਆਪਦਾ ਤੇਰਾ ਵੀ ਟੱਬਰ ਹੈ, ਘਰੇ ਰਿਹਾ ਕਰ।
ਬਾਈ ਮੇਰੀ ਗੱਲ ਸੁਣੋ, ਪਹਿਲਾਂ ਮੋਟਰ ਪਹਿਲਾਂ ਮੋਟਰ ਡਿੱਗ ਪਈ ਸੀ, ਤਿੰਨ ਚਾਰ ਦਿਨ ਉੱਧਰ ਲੱਗੇ ਰਹੇ, ਮੁੜ ਕੇ ਉਹ ਕਹਿੰਦਾ ਕਹਿੰਦਾ ਆਪਾਂ ਉੱਧਰ ਜਾਣਾਗਾ, ਉਹ ਚਲਾ ਗਿਆ ਤੇ ਹੁਣ ਮੇਰੇ ਉਹ ਫੋਨ ਸੁੱਚ ਆਫ ਹੁੰਦਾ ਗਾ।
ਇਹਨੂੰ ਤਾਂ ਕੱਢ ਵੱਢ ਰੱਖਿਆ ਇਹਦੇ ਘਰਦਿਆਂ ਨੇ।
ਮੈਂ ਤਾਂ ਮ- ਮੈਨੂੰ ਆਪ ਨੂੰ ਫਿਕਰ ਲੱਗਿਆ ਪਿਆ ਵੀ ਗਿਆ ਕਿੱਥੇ ਉਹ।
ਚੱਲ ਕੋਈ ਨੀ ਪਤਾ ਟਰਾਲੀਆਂ ਜਿਹੜੀਆਂ ਗੰਗਾ ਨਾ ਕੱਲ ਇਹ ਕੱਲ ਨੂੰ ਵਾਪਸ ਆ ਜਾਣਗੇ, ਆਈ ਨੀ ਪਤਾ ਅੱਜ ਆਥਣ ਨੂੰ ਆ ਜਾਣ। ਚੱਲ ਕੋਈ ਨੀ ਤੂੰ ਜਾ।
ਹੂੰ, ਲੈ ਅਕੇ ਜਾ ਤੂੰ ਉਹਨੂੰ ਪਤਾ ਕਰ,
ਹੋਰ ਉਹੀ ਆ ਨੀ ਵੀ ਤੂੰ ਜਾ ਪ- ਪਤਾ ਕਰ ਲੈ।
ਮੈਂ ਪਤਾ ਜਾ ਕੇ ਪਤਾ ਕਰੂੰਗਾ, ਮੈਂ ਆਪਦਾ ਫੋਨ ਚੱਕੂੰਗਾ, ਉੱਥੇ ਅੱਡੇ ਤੇ ਪੁੱਛੂੰਗਾ ਕਿ
ਬਈ ਮੈਂ ਫੋਨ ਲਿਆ ਦਿੰਦੀ ਆ।
ਤੂੰ ਜਾਣ ਕੇ ਨਹੀਂ ਲਿਆਇਆ ਫੋਨ, ਇਹ ਜਾਣ ਕੇ ਨਹੀਂ ਲਿਆਇਆ।
ਜਾਣ ਕੇ।
ਨਹੀਂ, ਫੋਨ ਆਪਾਂ ਦੇ ਦਿੰਨੇ ਆ, ਨੰਬਰ ਤੇਰੇ ਯਾਦ ਹੋਊਗਾ ਬਈ।
ਹਾਂ ਹਾਂ, ਲੈ ਨੰਬਰ ਯਾਦ ਹੋਊ, ਫੋਨ ਸਾਡੇ ਵਾਲਾ ਲਾ ਲੈ।
ਉਹ ਮੇਰੇ ਕਿਹਦੇ ਨੰਬਰ ਯਾਦ, ਮੈਨੂੰ ਪਤਾ ਲੱਗੇ ਵੀ ਕਿਹਦੇ ਨਾਲ ਗਿਆ ਤਾਂ ਫੇਰ ਹੀ ਉਸੇ ਨੂੰ ਫੋਨ ਲਾਈਏ, ਨਹੀਂ ਐਵੇਂ ਜਣੇ ਖਣੇ ਨੂੰ ਫੋਨ ਲਾਈ ਜਾਓ, ਫੋਨ ਲਾਈ ਜਾਓ।
ਨਾ ਫੋਨ ਤਾਂ
ਜਣੇ ਖਣੇ ਨੂੰ ਫੋਨ ਲਾਵਾਂਗੇ ਨਾ, ਫੇਰ ਪਤਾ ਲੱਗ ਜਾਂਦਾ, ਇੱਕ ਦੂਜਾ ਦੱਸ ਦਿੰਦਾ ਵੀ ਭਾਈ ਫਲਾਣੇ ਥਾਂ ਸੀ। ਤੂੰ ਲਾ ਫੋਨ, ਪੁੱਛ।
ਲੈ ਫੋਨ ਤੇ ਤਾਂ ਲਾਊ ਜਿਹਦੇ ਕੋਲ ਫੋਨ ਹੋਊਗਾ, ਜਿਹਦੇ ਕੋਲ ਨੰਬਰ ਹੋਊਗਾ।
ਸਾਡੇ ਘਰ ਦਾ ਦੇ ਦੇਣੇ ਫੋਨ।
ਜੇ ਨੰਬਰ ਦਾ ਜੇ ਇਹਨੂੰ ਪਤਾ ਹੋਊਗਾ ਫੇਰ ਹੀ ਲਾਊਗਾ, ਇਹ ਕਾਹਤੇ ਲਾ ਲੇ?
ਓਹੋ ਬੇਬੇ, ਤੂੰ ਨਾ ਪਾਣੀ ਨਹੀਂ ਪੈਣ ਦਿੰਦੀ ਪੈਰਾਂ ਤੇ।
ਪਹਿਲਾਂ ਤਾਂ ਪ-
ਉਹ ਤੇ ਮੇਰੇ ਕੋਲੇ ਵੀ ਫੋਨ ਦੇ ਵਿੱਚ ਹੀ ਨੰਬਰ ਸੇਵ ਹੋਣਗੇ, ਮੈਂ ਕਿਹੜਾ ਹੱਥ ਤੇ ਲਿਖੀ ਬੈਠਾਂਗਾ ਵੀ ਆਹ ਹੱਥ ਤੇ ਆ ਫਲਾਨੇ ਦਾ ਨੰਬਰ ਕੱਢ ਲਓ, ਆ ਵੀਰੇ ਦਾ, ਆ ਸੀਰੇ ਦਾ ਨੰਬਰ।
ਉਹੀ ਤਾਂ ਗੱਲ ਕਰੀ ਜਾਂਦੀ ਆ, ਹੁਣ ਫੋਨਾਂ 'ਚ ਨੰਬਰ ਹੁੰਦੇ ਹੈਗੇ, ਇਹ ਕਿਹੜਾ ਕੋਈ ਜੇਬ 'ਚ ਪਾਈ ਫਿਰਦਾ ਨੰਬਰ?
ਉਹ ਹੀ ਤੁਹਾਡੀ ਬੁੜੀਆਂ ਵਾਲੀ ਮੱਤ।
ਇਹ ਤਾਂ ਹਿੰਡ ਨੂੰ ਪਿੱਛਾ ਨਹੀਂ ਦਿੰਦਾ ਭਾਈ ਮਾਮਾ ਤੇ ਆਹੀ ਲੜਾਈ ਹੈ ਸਾਡੇ ਘਰੇ।
ਹਿੰਡ ਨੂੰ ਪਿੱਛਾ ਤਾਂ ਭੈਣ ਜੀ ਤੂੰ ਨਹੀਂ ਦਿੰਦੀ, ਤੂੰ ਨਹੀਂ ਪਾਉਂਦੀ ਇਸ ਗੱਲ ਤੋਂ। ਜੇ ਉਹ ਕੁਛ ਮਰਜ਼ੀ ਕਰਿਆ ਤਾਂ ਵੀ ਕਹੂ ਮੇਰਾ ਪੁੱਤ ਤਾਂ ਜਮਾ ਐਨ ਸੱਚਾ ਹੈ, ਵਧੀਆ।
ਸੱਚਾ ਹੀ ਹੈਗਾ, ਸੱਚਾ ਹੀ ਹੈਗਾ, ਮੈਂ ਤਾਂ ਸੱਚਾ ਹੈਗਾ ਜਿਹੜਾ ਸੱਚਾ ਹੀ ਕਹੂੰਗੀ ਭਾਈ, ਤੁਸੀਂ ਕੋਈ ਥੱਪੜੇ ਥੱਪੀ ਜਾਓ ਉਹ ਤੇ।
ਹਾਂ। ਹੂੰ। ਸਾਨੂੰ ਤਾਂ ਕੀ ਲੋੜ ਹੈ ਥੱਪੜੇ ਥੱਪਣ ਦੀ, ਅਸੀਂ ਤਾਂ ਕਾਹਦੇ ਵਾਸਤੇ ਗੱਲਾਂ ਕਰਨੀਆਂ।
ਬੇਬੇ, ਹੁਣ ਗੱਲ ਤਾਂ ਚਿੰਤਾ ਵਾਲੀ ਹੈਗੀ ਐ ਵੀ ਹੁਣ ਆ ਤਾਂ।
ਆ ਪਰ ਕਰ।
ਹਾਂ ਚਾਚੀ, ਸਤਿ ਸ੍ਰੀ ਅਕਾਲ। ਹਾਂ ਠੀਕ ਹੈ, ਤੁਸੀਂ ਦੱਸੋ? ਹਾਂ ਹਾਂ ਠੀਕ ਹੈ ਚਾਚੀ, ਸਾਰੇ ਠੀਕ ਹੈ। ਅੱਛਾ, ਫਿਰ ਤਾਂ ਵਧਾਈਆਂ ਚਾਚੀ ਤੈਨੂੰ। ਹਾਂ ਵਧੀਆ ਹੋਇਆ, ਚੱਲ ਵਧੀਆ ਵਧੀਆ। ਅੱਛਾ, ਨਾਲ ਦੀ ਨਾਲ ਹੀ ਵਿਆਹ ਬੰਨਤਾ ਹੈ। ਹਾਂ ਫਿਰ ਤਾਂ ਦਿਨ ਤਾਂ ਥੋੜ੍ਹੇ ਹੀ ਹੈ ਚਾਚੀ, ਸੱਤ ਅੱਠ ਤਰੀਕ ਚ ਕੀ ਰਹਿ ਗਿਆ, ਆ ਗਏ ਦਿਨ ਤਾਂ। ਹਾਂ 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 ਦੱਸੋ। ਅੱਛਾ ਆਏਂ ਆ ਚਾਚੀ, ਮੇਰਾ ਤਾਂ ਹੈਗਾ ਥੋੜਾ ਜਿਹਾ ਮੁਸ਼ਕਲ ਆਉਣਾ। ਮੈਂ ਤਾਂ ਦੇਖ ਪੰਦਰਾਂ ਦਿਨ ਲਾ ਜਾਂਦੀ ਜੇ ਕੋਈ ਬਹੂ ਦਾ ਨਾਂ ਬਣੇਜ ਹੁੰਦਾ। ਹੁਣ ਬਹੂ ਦਾ ਬਣੇਜ ਉਹਨੇ ਕੰਮ ਧੰਦਾ ਨਹੀਂ ਕਰਨਾ। ਹਾਂ ਤੇ ਮਨਿੰਦਰ ਨੂੰ ਛੱਡ ਦਿੰਨੇ ਆ ਅਸੀਂ, ਭਾਵੇਂ ਪੰਦਰਾਂ ਦਿਨ ਰੱਖ ਲਓ। ਹਾਂ ਹਾਂ ਨਾ ਕੋਈ ਨਹੀਂ, ਨਹੀਂ ਉਧਰੋਂ ਹਟਾ ਲਈ ਸੀ ਚਾਚੀ, ਫਿਰ ਲੋਟ ਨਹੀਂ ਆਉਂਦਾ ਸੀਗਾ, ਹੁਣ ਸਾਨੂੰ ਕੰਮ ਧੰਦੇ ਦਾ ਔਖਾ ਹੋ ਜਾਂਦਾ ਨਾ। ਹਾਂ ਉੱਥੋਂ ਹਟ ਗਈ ਤੇ ਮਨਿੰਦਰ ਨੂੰ ਅਸੀਂ ਛੱਡ ਜਾਂਗੇ ਅੱਜ ਹੀ। ਅੱਛਾ ਫਿਰ ਇਹ ਤਾਂ ਉਦੋਂ ਵੀ ਵਧੀਆ ਜਿਹੜਾ ਤੁਸੀਂ ਇੱਥੇ ਆਏ ਹੋਏ ਹੋਗੇ। ਹਾਂ ਕੋਈ ਨਹੀਂ, ਮੈਂ ਉਹ ਵੇਖਦੀ ਹਾਂ ਜੇ ਬਾਈ ਘਰੇ ਹੋਇਆ ਤਾਂ ਫਿਰ ਬਾਈ ਛੱਡ ਜੂਗਾ ਇੱਥੇ ਦੁਕਾਨ ਤੇ ਹੀ ਛੱਡ ਜਾਂਗੇ ਤੁਹਾਡੇ ਕੋਲ। ਹਾਂ ਹਾਂ ਕੋਈ ਨਹੀਂ, ਉਹਦੇ ਆਈ ਤੋਂ ਲੈ ਲਓ ਕੱਪੜਾ ਸੀ, ਮੈਂ ਭੇਜ ਦਿੰਨੀ ਆ, ਬਸ ਵੀਹ ਕੁ ਮਿੰਟ ਖੜੋ ਤੁਸੀਂ। ਚੰਗਾ ਚੰਗਾ ਚਾਚੀ। ਲੈ ਆ ਤਾਂ ਵਧੀਆ ਹੋਇਆ ਭਾਬੀ।
ਹਾਂ, ਮੈਂ ਤਾਂ ਆਉਂਦੀ ਹੋਈ ਸੀ।
ਚਾਚੀ ਦਾ ਫੋਨ ਸੀ ਪਿੰਡੋਂ।
ਅੱਛਾ।
ਉਹਨਾਂ ਨੇ ਉਹ ਬਾਈ ਦੀ ਰੁਲਦੂ ਦੀ ਕੁੜੀ ਮੰਗਤੀ ਨਾ, ਤੇ ਸੱਤ ਤਰੀਕ ਦਾ ਵਿਆਹ ਹੈ।
ਅੱਛਾ, ਠੀਕ ਹੈ। ਲੈ ਕੁੜੇ, ਕਦੋਂ ਮੰਗਤੀ, ਕਦੋਂ ਵਿਆਹ ਧਰ ਲਿਆ, ਆਪਾਂ ਨੂੰ ਦੱਸਿਆ ਹੀ ਨਹੀਂ ਹੈਗਾ।
ਬਸ ਚਾਚੀ ਕਹਿੰਦੀ ਆ ਕਿ ਝਟਪਟ ਜੀ ਹੋ ਗਿਆ ਸਾਰਾ ਕੁਝ।